Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਲਈ ਬਹੁਤ ਪਿਆਰੇ ਸੂਟ ਲੈ ਕੇ ਆਏ ਗਰਮੀਆਂ ਦੇ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਪ੍ਰਿੰਟ ਨੇ ਜੀ ਤੇ ਕੁਆਲਿਟੀ ਇੱਕ ਨੰਬਰ ਹੋਏਗੀ ਜੀ। ਕੱਪੜਾ ਬਿਲਕੁਲ ਸੌਫਟ ਹੈਗਾ ਜੀ। ਤੇ ਇਹ ਕੁਰਤੀ ਹੈਗੀ ਆ ਤੇ ਇਹ ਸਲਵਾਰ ਹੈਗੀ ਆ ਜੀ। ਰੰਗ ਪ੍ਰਿੰਟ ਦੇਖੋ ਇਹਨਾਂ ਦੇ, ਬਹੁਤ ਪਿਆਰੇ ਸੂਟ ਨੇ ਜੀ ਤੇ ਬਹੁਤ ਵਧੀਆ ਕੁਆਲਿਟੀਆਂ ਨੇ ਤੇ ਬਹੁਤ ਘੱਟ ਰੇਟਾਂ ਦੇ ਵਿੱਚ ਇਹ ਤੁਹਾਨੂੰ ਸੂਟ ਮਿਲਣ ਜਾ ਰਿਹਾ ਜੀ। ਇਹਦੇ ਕਲਰ ਦੇਖ ਲਓ, ਇਹ ਸਲਵਾਰ ਆਏਗੀ ਤੇ ਇਹ ਕੁਰਤੀ ਆਏਗੀ ਜੀ। ਤੇ ਇੱਕ ਗ੍ਰੀਨ ਕਲਰ ਆਏਗਾ, ਦੇਖੋ ਜੀ ਇਹ ਵਾਲਾ, ਇਹ ਕੁਰਤੀ ਆਏਗੀ ਤੇ ਸਲਵਾਰ ਆਏਗੀ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ 1000 ਰੁਪਏ ਵਾਲਾ ਸੂਟ ਤੁਹਾਨੂੰ ਸਿਰਫ ਤੇ ਸਿਰਫ 850 ਰੁਪਏ ਦੇ ਵਿੱਚ ਪੈਣਾ ਹੈ ਜੀ। ਕੋਈ ਵੀ ਸੂਟ ਲੈ ਸਕਦੇ ਹੋ ਜੀ ਤੁਸੀਂ। ਦੋ ਸੂਟ ਲਓਗੇ, ਸ਼ਿਪਿੰਗ ਫ੍ਰੀ ਹੋਏਗੀ ਜੀ। ਆ ਦੇਖੋ, ਬਹੁਤ ਪਿਆਰੇ ਸੂਟ ਨੇ ਜੀ ਤੇ ਕੁਆਲਿਟੀ ਦੇਖੋ, ਤੁਹਾਨੂੰ ਚੈੱਕ ਕਰਾਣੀ, ਕੁਆਲਿਟੀ ਇੱਕ ਨੰਬਰ ਹੈਗੀ, ਬਿਲਕੁਲ ਸੌਫਟ ਕੱਪੜਾ, ਕਿਤੇ ਖਰਾਬ ਨਹੀਂ ਹੋਏਗਾ, ਛਿੱਜੇਗਾ ਨਹੀਂ ਤੇ ਰੂੰ ਨਹੀਂ ਆਏਗੀ। ਬਹੁਤ ਵਧੀਆ ਕੁਆਲਿਟੀ ਹੈਗੀ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।